ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ
ਵਾਹਿਗੁਰੂ।
ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲਓ ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲਓ ਜੀ ਸਤਨਾਮ ਵਾਹਿਗੁਰੂ। ਜਪ ਲਓ ਜੀ ਸਤਨਾਮ ਵਾਹਿਗੁਰੂ।
ਜਪ ਲੋ ਜੀ ਸਤਨਾਮ ਵਾਹਿਗੁਰੂ, ਜਪ ਲੋ ਜੀ ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਭੋ ਸਾਧ ਸੰਗਤ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀਆਂ ਕਿ ਮੈੜੀ ਸਾਹਿਬ ਸੋਢੀ ਪਾਤਸ਼ਾਹ ਬਾਬਾ ਜੀ ਦੇ ਦਰਬਾਰ 'ਚ ਸੋਢੀ ਦਰਬਾਰ ਬੜਾ ਬਣਾਇਆ ਗਿਆ, ਜੋ ਕਿ ਸੰਗਤਾਂ ਨੇ ਸੇਵਾ ਕਰਕੇ ਉਸ ਦੀ ਤਿਆਰੀ ਮੁਕੰਮਲ ਕਰ ਦਿੱਤੀ ਗਈ। ਸਾਧ ਸੰਗਤ ਜੀਓ, ਉਸ ਇਮਾਰਤ ਦਾ ਉਦਘਾਟਨ ਕੀਤਾ ਜਾ ਰਿਹਾ, ਜੋ ਕਿ ਅਠਾਈ ਤਾਰੀਖ ਨੂੰ ਅਖੰਡ ਜਾਪ ਆਰੰਭ ਹੋ ਰਿਹਾ। ਤਕਰੀਬਨ ਦਸ ਵਜੇ ਜਾਪ ਆਰੰਭ ਹੋਣਗੇ ਤੇ ਉਨੱਤੀ ਤਾਰੀਖ ਨੂੰ ਅੱਖਾਂ ਦੇ ਕੈਂਪ ਲੱਗ ਰਹੇ ਆ। ਸੋ ਸਾਰੀਆਂ ਸੰਗਤਾਂ ਆ ਕੇ ਆਪਣੀਆਂ ਅੱਖਾਂ ਟੈਸਟ ਕਰਾਓ ਤੇ ਸਾਧ ਸੰਗਤ ਜੀਓ, ਤੀਹ ਤਾਰੀਖ ਨੂੰ ਅਖੰਡ ਜਾਪਾਂ ਦੇ ਭੋਗ ਪਾਏ ਜਾਣਗੇ, ਅਟੁੱਟ ਗੁਰੂ ਕੇ ਲੰਗਰ ਚੱਲਣਗੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਸੁਨਹਿਰੀ ਮੌਕਾ ਸਾਧ ਸੰਗਤ ਜੀਓ ਹੱਥੋਂ ਨਾ ਗਵਾਇਓ, ਹੁੰਮ ਹੁਮਾ ਕੇ ਆਓ, ਸੇਵਾ ਕਰੋ, ਦਰਸ਼ਨ ਕਰੋ, ਗੁਰੂ ਸਾਹਿਬ ਜੀ ਤੋਂ ਅਸੀਸਾਂ ਪ੍ਰਾਪਤ ਕਰੋ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਸੋਢੀ ਦਰਬਾਰ ਸਾਹਿਬ ਵੱਲੋਂ ਇਹ ਬੇਨਤੀਆਂ, ਜੋ ਕਿ ਉਡਾਪੜ ਦੀ ਸੰਗਤ ਨੇ ਰਲ ਮਿਲ ਕੇ ਸਾਰੇ ਨਗਰਾਂ ਦੀਆਂ ਸੰਗਤਾਂ ਇਕੱਤਰ ਹੋ ਕੇ ਇਹ ਦਰਬਾਰ ਸਾਹਿਬ ਬਣਾਇਆ। ਸੋ ਦਰਬਾਰ ਸਾਹਿਬ ਦਾ ਇਹ ਮਹੂਰਤ ਹੋ ਰਿਹਾ, ਉਦਘਾਟਨ ਹੋ ਰਿਹਾ, ਜੋ ਕੱਲ੍ਹ ਤੋਂ ਆਰੰਭ ਹੋ ਰਿਹਾ। ਹੁਣ ਅਠਾਈ ਤਾਰੀਖ ਤੋਂ ਅਠਾਈ ਨੂੰ ਅਖੰਡ ਜਾਪ ਆਰੰਭ ਹੋ ਜਾਣਗੇ, ਉਨੱਤੀ ਨੂੰ ਕੈਂਪ ਲੱਗਣਗੇ, ਤੀਹ ਤਾਰੀਖ ਨੂੰ ਭੋਗ ਪਾਏ ਜਾਣਗੇ। ਖੁਸ਼ੀਆਂ ਪ੍ਰਾਪਤ ਕਰੋ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਲਾ ਕਰੋ, ਬਹੁਤ ਵਧੀਆ ਬਣ ਗਿਆ, ਬਹੁਤ ਸੋਹਣਾ, ਬਹੁਤ ਜਗ੍ਹਾ ਖੁੱਲੀ ਡੁੱਲੀ, ਬਹੁਤ ਸੋਹਣੀ। ਜਦੋਂ ਕਿਸੇ ਤੇ ਨੂੰ ਬਣ ਜਾਣੀ ਆ।
ਹੋ ਗਏ ਧੰਨ ਧੰਨ ਹੋ ਗਈ
ਬਹੁਤ ਧੰਨ
ਸੋਢੀ ਦਰਬਾਰ ਦੀ,
ਸੋਢੀ ਦਰਬਾਰ ਦੀ ਜੈ ਜੈਕਾਰ।
ਗੁਰਦੁਆਰਾ ਥੇਹਾ ਸਾਹਿਬ, ਪਿੰਡ ਰਾਪੜ, ਜ਼ਿਲ੍ਹਾ ਨਵਾਂ ਸ਼ਹਿਰ, ਦੁਆਬਾ।
ਇਹਦਾ ਸੋਢੀ ਸਿੰਘ ਨੌ ਰੱਖਤਾ।
ਬਾਬੇ ਵਾਲਿਆਂ ਦੇ।
ਸੋਢੀ ਦਰਬਾਰ ਮੈੜੀ ਸਾਹਿਬ ਦੇ ਵਿੱਚ ਜਗਮਗ ਜਗਮਗ ਕਰ ਰਿਹਾ। ਵਾਹਿਗੁਰੂ ਜੀ, ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ, ਸੋਢੀ ਦਰਬਾਰ।
ਜਿਹੜੀ ਗੱਲ ਇਹਨੇ ਆਪਣੇ ਮੂੰਹੋਂ ਕਹੀ ਹੈ,
ਤਾਂ ਹੀ ਤਾਂ ਹੋਇਆ, ਤਾਂ ਹੀ ਪਟਾਕਾ ਪਿਆ।
ਉਹ ਇੱਧਰ ਲੋਹੇ ਨੂੰ ਹਾਂ।
ਇੱਧਰ ਪਿਆ ਉਹ ਰੱਖਿਆ ਤੈਂ। ਚਲਾ ਜਾ ਹੁਣ।
ਤਾਰ ਨਵੀਂ ਲਾਣੇ ਆ।
ਉਹ ਟੁੱਟਾ ਜਿਹਾ ਰੱਖੋ ਕਿੱਥੇ ਰੱਖਿਆ।
ਵਾਹਿਗੁਰੂ ਸਤਨਾਮ ਵਾ ਸਤਨਾਮ।
ਗੁਰਦੁਆਰਾ ਸਤਨਾਮ ਵਾਹਿਗੁਰੂ ਬੋਲਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅਕਾਲ ਪੁਰਖ ਦੀ ਅਪਾਰ ਕਿਰਪਾ ਦੇ ਨਾਲ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਜੀ। ਜਿਹੜਾ ਕੱਲ ਨੂੰ ਅਖੰਡ ਜਾਪ ਆਰੰਭ ਹੋਣੇ ਆ, ਸਾਰੇ ਸੇਵਾਦਾਰ, ਸਾਰੀਆਂ ਸੰਗਤਾਂ ਬਹੁਤ ਹੀ ਸ਼ਰਧਾ ਪਿਆਰ ਦੇ ਨਾਲ ਸੇਵਾ ਕਮਾ ਰਹੇ ਆ ਤੇ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਸਵੇਰੇ ਅਖੰਡ ਜਾਪ ਆਰੰਭ ਹੋਣੇ ਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਦੋਨੋਂ ਹੱਥ ਜੋੜ ਕੇ ਫਿਰ ਬੇਨਤੀ ਕਰਦੇ ਆ, ਜਿਹੜੀਆਂ ਸੰਗਤਾਂ ਹਜੇ ਵੀ ਵਾਂਝੀਆਂ ਹਨ, ਸੇਵਾ ਤੋਂ ਨਹੀਂ ਪਹੁੰਚ ਸਕੀਆਂ, ਉਹਨਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਆ ਕਿ ਇਸ ਮਹਾ ਸਮਾਗਮ ਦੇ ਵਿੱਚ ਹੁਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਆਪਣਾ ਸਮਾਂ ਲੇਖੇ ਵਿੱਚ ਲਾਓ। ਗੁਰੂ ਘਰ ਵਿੱਚ ਸੇਵਾ ਕਰਕੇ, ਇਹ ਸੋਢੀ ਦਰਬਾਰ ਵਿੱਚ ਸੇਵਾ ਕਰਕੇ ਅਕਾਲ ਪੁਰਖ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਹੁਤ ਕਿਰਪਾ ਬਾਬਾ ਜੀ ਦੀ। ਬਾਬਾ ਜੀ ਨੇ ਕਿਰਪਾ ਕਰਕੇ ਸੰਗਤਾਂ ਨੂੰ ਇਮਾਰਤਾਂ ਦੀ ਦਾਤ ਬਖਸ਼ੀ ਆ। ਇੱਥੇ ਸੰਗਤਾਂ ਨੇ ਬੈਠਣਾ, ਕੀਰਤਨ ਹੋਣੇ ਆ, ਗੁਰੂ ਕੇ ਲੰਗਰ ਚੱਲਣੇ ਆ। ਸਾਧ ਸੰਗਤ ਜੀਓ, ਇਹ ਜੁਗੋ ਜੁਗ ਰਹਿਣੀਆਂ ਇਮਾਰਤਾਂ। ਸੋਢੀ ਦਰਬਾਰ ਅਕਾਲ ਪੁਰਖ ਦੀ ਕਿਰਪਾ ਨਾਲ, ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਦਾ ਨਾਂ ਸੋਢੀ ਦਰਬਾਰ ਰੱਖਿਆ ਗਿਆ ਇਸ ਸਥਾਨ ਦਾ। ਸੋ ਸਾਧ ਸੰਗਤ ਜੀਓ, ਚਰਨਾਂ 'ਚ ਬੇਨਤੀ ਆ ਕਿ ਜੋ ਕੱਲ ਨੂੰ ਅਖੰਡ ਜਾਪ ਦਸ ਵਜੇ ਪ੍ਰਾਰੰਭ ਹੋਣਗੇ ਤੇ ਉਸ ਤੋਂ ਪਹਿਲਾਂ ਪਹਿਲਾਂ ਸਭ ਸੰਗਤਾਂ ਹੁਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਪਰਸੋਂ ਨੂੰ ਇੱਥੇ ਅੱਖਾਂ ਦੇ ਕੈਂਪ ਲੱਗਣਗੇ, ਜਿਸ ਵਿੱਚ ਮੈੜੀ ਪਿੰਡ ਦੇ ਆਸ-ਪਾਸ ਦੇ ਹਿਮਾਚਲ ਦੇ ਬਾਬਾ ਜੀ ਦਾ ਪਿੰਡ ਮੈੜੀ ਦੀਆਂ ਸੰਗਤਾਂ, ਹੋਰ ਬੇਅੰਤ ਆਸ-ਪਾਸ ਦੇ ਪਿੰਡਾਂ ਦੀਆਂ ਸੰਗਤਾਂ ਜਿਹੜੀਆਂ ਉਹਨਾਂ ਦੀਆਂ ਅੱਖਾਂ ਚੈੱਕ ਕੀਤੀਆਂ ਜਾਣਗੀਆਂ ਤੇ ਲੋੜਵੰਦਾਂ ਦੇ ਆਪਰੇਸ਼ਨ ਕੀਤੇ ਜਾਣਗੇ। ਸੇ ਇਹ ਉਪਰਾਲਾ ਗੁਰੂ ਘਰ ਵੱਲੋਂ ਹੈ, ਗੁਰਮੁਖ ਪਰਿਵਾਰਾਂ ਵੱਲੋਂ, ਗੁਰੂ ਕੀਆਂ ਸੰਗਤਾਂ ਵੱਲੋਂ ਹੈ। ਸਾਧ ਸੰਗਤ ਜੀ, ਤੁਹਾਡੇ ਵੱਲੋਂ ਹੈ ਸਾਰਾ ਕੁਝ। ਤੁਸੀਂ ਵੀ ਇੱਥੇ ਪਹੁੰਚ ਕੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰੋ। ਸਾਰੇ ਮਿਲ ਜੁਲ ਕੇ ਆਪਾਂ ਅਕਾਲ ਪੁਰਖ ਦਾ ਸ਼ੁਕਰ ਕਰੀਏ ਕਿ ਸੱਚੇ ਪਾਤਸ਼ਾਹ ਨੇ ਬਹੁਤ ਹੀ ਕਿਰਪਾ ਕੀਤੀ ਹੈ। ਪੰਦਰਾਂ ਸੋਲਾਂ ਸਾਲਾਂ ਦੇ ਬਾਅਦ ਇਹ ਦੇਖੋ ਜਮ ਜਗ੍ਹਾ ਨੂੰ ਭਾਗ ਲੱਗੇ ਆ ਸਾਧ ਸੰਗਤ ਜੀ। ਇਹ ਬਾਬਾ ਜੀ ਨੇ ਇਹ ਜਿਹੜੀਆਂ ਇਹ ਸਮਾਂ ਬਖਸ਼ਿਸ਼ ਕੀਤਾ, ਇਹ ਬਹੁਤ ਹੀ ਇਹ ਇਹ ਸਮਾਂ ਮੁੜ ਕੇ ਨਹੀਂ ਆਣਾ ਸਾਧ ਸੰਗਤ ਜੀ। ਉਹ ਇਹ ਜਿਹੜਾ ਪਹਿਲਾ ਸਮਾਗਮ ਹੋ ਰਿਹਾ ਇਹਨਾਂ ਇਮਾਰਤਾਂ ਦੇ ਵਿੱਚ, ਇਹ ਜੁਗੋ ਜੁਗ ਇਮਾਰਤਾਂ ਰਹਿਣੀਆਂ, ਇਹ ਪਹਿਲਾ ਸਮਾਗਮ ਆ ਇਹ ਜੋ ਹੋ ਰਿਹਾ। ਬਹੁਤ ਸੰਗਤਾਂ ਤਨ ਮਨ ਧਨ ਨਾਲ ਸੇਵਾ ਕਮਾ ਰਹੀਆਂ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਇਸ ਸਮਾਗਮ ਵਿੱਚ, ਇਸ ਜਾਪ ਵਿੱਚ, ਇਸ ਸੇਵਾ ਵਿੱਚ ਤਨ ਮਨ ਧਨ ਦੇ ਨਾਲ ਆਪਣਾ ਯੋਗਦਾਨ ਪਾ ਕੇ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ, ਮਹਾਂਪੁਰਖ ਗਿਆਨੀ ਪ੍ਰੀਤਮ ਸਿੰਘ ਜੀ, ਬੀਬੀ ਸਰਜੀਤ ਕੌਰ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹਾ ਤੇ ਇਹਨਾਂ ਨੂੰ ਫਿੱਕ ਪਾ ਦੇਣੀ।
ਠੀਕ ਹੈ,
ਜੇ ਮੈਨੂੰ ਨਾ ਸੱਦੋ ਤੁਸੀਂ, ਫੇਰ ਕਿਹੜਾ ਪਤਾ ਨਹੀਂ ਲੱਗੂਗਾ।
ਠੀਕ ਹੈ ਜੀ।
ਉਹਦੇ ਤੇ ਵੱਡਾ ਨੁਕਸਾਨ ਹੋ ਗਿਆ ਨਾ, ਪੈਂਤੀ ਚਾਲੀ ਲੱਖ ਰੁਪਈਆ ਸਰਕਾਰ ਦਾ।
ਆਪਰੋ ਬਾਬਾ ਜੀ ਨੂੰ ਸਾਥ ਨਹੀਂ ਮਿਲਦਾ ਤਾਂ ਕਿਸੇ ਦਾ ਚੱਕਰ ਇਹਦਾ।
ਮੇਥੀ ਵੀ ਉੱਤੇ ਰੱਖਿਆ, ਕੱਢ ਦਊਂਗੀ, ਸਾਫ਼ ਕਰ ਦੂੰਗੀ। ਮੇਥੀ ਮੇਥੀ ਉੱਤੇ ਰੱਖਿਆ, ਸਾਫ਼ ਕਰਕੇ ਕੱਢ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਸੋਢੀ ਦਰਬਾਰ ਮੈੜੀ ਹਿਮਾਚਲ, ਬਾਬਾ ਜੀ ਦਾ ਸ਼ੁਕਰਾਨਾ ਕਰਨ ਦੇ ਵਾਸਤੇ ਸ਼ੁਕਰਾਨਾ ਸਮਾਗਮ ਚੱਲ ਰਹੇ ਆ। ਤੇ ਅਖੰਡ ਜਾਪ ਅੱਜ ਆਰੰਭ ਕੀਤੇ ਆ ਤੇ ਬੀਬੀਆਂ ਦੇਖੋ ਸੇਵਾ ਕਰ ਰਹੀਆਂ। ਤੇ ਅੱਜ ਅਖੰਡ ਜਾਪ ਆਰੰਭ ਹੋਏ ਆ ਤੇ ਲੰਗਰਾਂ ਦੀ ਸੇਵਾ ਚੱਲ ਰਹੀ ਆ, ਸੰਗਤਾਂ ਸੇਵਾ ਕਮਾ ਰਹੀਆਂ, ਭਾਗਾਂ ਵਾਲੀਆਂ ਸੰਗਤਾਂ। ਮਹਾਰਾਜ ਦੀ ਅਕਾਲ ਪੁਰਖ ਦੀ ਅਪਾਰ ਬਖਸ਼ਿਸ਼। ਸੰਗਤਾਂ ਦੇ ਚਰਨਾਂ 'ਚ ਬੇਨਤੀਆਂ, ਜਿਹੜੀਆਂ ਸੰਗਤਾਂ ਹਜੇ ਤੱਕ ਨਹੀਂ ਪਹੁੰਚੀਆਂ ਉਹ ਵੀ ਜਲਦੀ ਤੋਂ ਜਲਦੀ ਪਹੁੰਚੋ ਤੇ ਇਸ ਸੇਵਾ ਵਿੱਚ ਹਾਜ਼ਰੀਆਂ ਭਰੋ, ਯੋਗਦਾਨ ਪਾਓ, ਆਪਣੇ ਜਨਮ ਸਫਲੇ ਕਰੋ। ਅਕਾਲ ਪੁਰਖ ਦੀ ਬਹੁਤ ਕਿਰਪਾ, ਬਾਬਾ ਜੀ ਦੀ ਬਹੁਤ ਮਿਹਰਾਂ ਆ, ਬਹੁਤ ਉਤਸ਼ਾਹ ਆ ਸੰਗਤਾਂ ਦੇ ਵਿੱਚ, ਸੇਵਾਦਾਰਾਂ ਦੇ ਵਿੱਚ। ਲੰਗਰਾਂ ਦੀ ਸੇਵਾ ਚੱਲ ਰਹੀ ਆ। ਕੱਲ ਨੂੰ ਅੱਖਾਂ ਦੇ ਕੈਂਪ ਲੱਗਣੇ ਆ, ਉਹਦੀਆਂ ਤਿਆਰੀਆਂ ਹੋ ਰਹੀਆਂ। ਸੰਗਤਾਂ ਦੂਰ ਦੁਰੇਡੇ ਤੋਂ ਪਹੁੰਚ ਰਹੀਆਂ, ਮਰੀਜ਼ ਵੀ ਪਹੁੰਚ ਰਹੇ ਆ ਅੱਖਾਂ ਦੇ ਚੈੱਕਅਪ ਵਾਸਤੇ। ਡਾਕਟਰਾਂ ਦੀ ਟੀਮ ਅੱਜ ਪਹੁੰਚ ਜਾਏਗੀ ਇੱਥੇ। ਸੋ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਉਹ ਇਸ ਸਮਾਗਮ ਵਿੱਚ ਹਾਜ਼ਰੀਆਂ ਭਰ ਕੇ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਹੁਤ ਕਿਰਪਾ ਹੋਈ ਹੈ ਬਾਬਾ ਜੀ ਦੀ। ਬਾਬਾ ਜੀ ਨੇ ਸਾਨੂੰ ਇਮਾਰਤਾਂ ਦੀ ਦਾਤ ਬਖਸ਼ੀ ਆ। ਇਹ ਇਮਾਰਤਾਂ ਦੇਖੋ, ਜਿੱਥੇ ਸੰਗਤਾਂ ਨੇ ਗੁਰੂ ਜਸ ਗਾਣੇ ਆ, ਸੰਗਤਾਂ ਨੇ ਬੈਠਣਾ। ਸੋ ਉਹ ਇਮਾਰਤਾਂ ਦੇਖ ਲਓ ਬਣ ਕੇ ਤਿਆਰ ਹੋ ਗਈਆਂ। ਸਾਧ ਸੰਗਤ ਜੀ, ਉਹ ਕਿੰਨੇ ਭਾਗਾਂ ਵਾਲੇ ਆ ਆਪਾਂ ਕਿ ਬਾਬਾ ਜੀ ਦੀ ਕਿੰਨੀ ਕਿਰਪਾ ਹੋਈ ਹੈ। ਸੰਗਤਾਂ ਨੇ ਬਹੁਤ ਉਤਸ਼ਾਹ ਦਿਖਾਇਆ। ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਆ, ਬਾਬਾ ਜੀ ਚਰਨਾਂ 'ਚ ਬੇਨਤੀ ਆ ਵੀ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਤਿਲ ਫੁੱਲ ਭੇਟਾ ਕਰਕੇ ਇਸ ਮਹਾਕੁੰਭ ਵਿੱਚ ਯੋਗਦਾਨ ਪਾਇਆ, ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਬਖਸ਼ੇ, ਤੰਦਰੁਸਤੀ ਦਾਤਾਂ ਪਰਿਵਾਰਾਂ ਤੇ ਸੁੱਖ ਵਰਤਾਵੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਤੇ ਆ ਜਿਹੜਾ ਹੈਗਾ ਸਾਈਡ ਤੇ ਇਧਰੋਂ ਹਲੇ ਕਾਰ ਦੀ ਸੇਵਾ ਰਹਿੰਦੀ ਆ, ਇਹ ਵੀ ਸੇਵਾ ਸੰਗਤਾਂ ਨੇ ਕਰਵਾ ਲੈਣੀ ਆ। ਇਹ ਵੀ ਜਲਦੀ ਸ਼ੁਰੂ ਕਰਕੇ ਇੱਥੇ ਵੀ ਕੰਧ ਬਣਾਵਾਂਗੇ। ਪਿੱਛੇ ਸਾਰੀ ਬਣ ਗਿਆ, ਪਿੱਛੇ ਸਾਰਾ ਕਵਰ ਹੋ ਗਿਆ ਏਰੀਆ। ਦੇਖੋ ਕਿੰਨੀ ਵਧੀਆ ਗਰਾਊਂਡ ਬਣੀ ਆ, ਕਿੰਨਾ ਵਧੀਆ ਲੱਗ ਰਿਹਾ। ਤੇ ਬਹੁਤ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਹੋਈਆਂ। ਸਾਧ ਸੰਗਤ ਜੀਓ, ਤੁਹਾਡਾ ਸੰਗਤਾਂ ਦਾ welcome ਕਰਨ ਲਈ, ਸੰਗਤਾਂ ਨੂੰ ਜੀ ਆਇਆਂ ਆਖਦੇ ਹੋ ਆਖਣ ਲਈ ਇਹ ਵੱਡੇ ਗੇਟ ਬਣ ਗਏ ਆ, ਫਰੰਟ ਦੇ ਉੱਤੇ ਝੰਡੇ ਲੱਗ ਗਏ ਆ ਤੇ ਸਜਾਵਟਾਂ ਪੂਰੀਆਂ ਹੋ ਰਹੀਆਂ ਇੱਥੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲਈ, ਸ਼ੁਕਰਾਨਾ ਸਮਾਗਮ ਨੂੰ ਚੜ੍ਹਦੀ ਕਲਾ 'ਚ ਕਰਨ ਲਈ ਸਾਰੇ ਸੇਵਾਦਾਰ ਆਪਣੇ ਜੋਸ਼ੋ ਖਰੋਸ਼ ਨਾਲ ਸੇਵਾ ਕਰ ਰਹੇ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਸਾਰੇ ਸੇਵਾਦਾਰਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ। ਸੇਵਾ ਸਾਧ ਸੰਗਤ ਜੀ ਸੇਵਾਦਾਰਾਂ ਦੇ ਨਾਲ ਹੀ ਆ। ਇਹ ਸੇਵਾ ਇਕੱਲਾ ਬੰਦਾ ਨਹੀਂ ਕਰ ਸਕਦਾ, ਸਾਰੇ ਸਾਰੇ ਮਿਲ ਜੁਲ ਕੇ ਸੇਵਾ ਜਿਹੜੇ ਕਰਦੇ ਆ ਤੇ ਸਾਰਿਆਂ ਦੇ ਮਿਲ ਜੁਲ ਕੇ ਹੀ ਸੇਵਾ ਸਿਰੇ ਲੱਗਦੀ ਆ। ਸਾਰਿਆਂ ਨੂੰ ਮਿਲ ਜੁਲ ਕੇ ਹੀ ਜਿਹੜਾ ਹੈ ਇਹ ਕੋਈ ਵੀ ਕੰਮ ਕਰਦੇ ਆ ਉਹ ਹੁੰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ 'ਚ ਰੱਖਣ ਤੇ ਅਕਾਲ ਪੁਰਖ ਦੀ ਬਹੁਤ ਕਿਰਪਾ ਹੈ, ਬਾਬਾ ਜੀ ਦੀਆਂ ਬੜੀਆਂ ਮਿਹਰਾਂ ਹਨ। ਬੜੇ ਖੁਸ਼ ਆ ਸਾਡੇ ਸੇਵਾਦਾਰ ਸਾਰੇ ਕਿ ਬਾਬਾ ਜੀ ਨੇ ਬੜੀ ਮਹਾਨ ਕਿਰਪਾ ਕੀ ਕਰਕੇ ਇਹਨਾਂ ਇਮਾਰਤਾਂ ਦੀ ਦਾਤ ਸੰਗਤਾਂ ਨੂੰ ਬਖਸ਼ਿਸ਼ ਕੀਤੀ ਆ ਸਾਧ ਸੰਗਤ ਜੀ। ਸੋ ਪਹੁੰਚੋ ਜਲਦੀ, ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਲਦੀ ਪਹੁੰਚੋ। ਪਹੁੰਚ ਕੇ ਇਹ ਸੇਵਾ ਦੇਖੋ ਬੀਬੀਆਂ ਕਰਦੀਆਂ ਸਾਰੀਆਂ ਤੇ ਸੇਵਾ ਵਿੱਚ ਆਪਣਾ ਤਨ ਮਨ ਧਨ ਦੇ ਨਾਲ ਯੋਗਦਾਨ ਪਾ ਕੇ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਅੱਜ ਬਾਬਾ ਜੀ ਦੇ ਦਰਬਾਰ ਤੇ ਕਾਫੀ ਸੰਗਤਾਂ ਆਈਆਂ ਨੇ ਤੇ ਇਹਨਾਂ ਦੇ ਅੱਜ ਅੱਖਾਂ ਦੇ ਕੈਂਪ ਲੱਗਦੇ ਆ, ਅੱਖਾਂ ਚੈੱਕ ਹੋ ਰਹੀਆਂ ਨੇ ਤੇ ਬਾਬਾ ਜੀ ਦੀ ਬਹੁਤ ਮਿਹਰ ਹੈ, ਇਸ ਜਗ੍ਹਾ ਦੇ ਭਾਗ ਖੁੱਲ੍ਹੇ ਹੈਗੇ ਆ। ਤੋ ਕਾਫੀ ਸੰਗਤਾਂ ਦੇ ਅੱਗੇ ਬਹੁਤ ਬਹੁਤ ਮਿਹਰਬਾਨੀ ਹੈ ਉਹਨਾਂ ਦੀ, ਆਪਣੀਆਂ ਅੱਖਾਂ ਚੈੱਕ ਕਰਵਾਉਣੇ ਆਏ ਇੰਨੀ ਦੂਰ ਦੂਰ ਤੋਂ, ਪ੍ਰਸ਼ਾਦਾ ਛਕਣਾ ਹੈ ਤੇ ਉਹਦੇ ਬਾਅਦ ਜਾਣਾ ਉਹਨਾਂ। ਧੰਨਵਾਦ।
ਤੁਸੀਂ ਇੱਥੇ ਦੇ ਲੋਕਾਂ ਨੂੰ ਹੋਰ ਵੱਧ ਤੋਂ ਵੱਧ ਅਪੀਲ ਕੀ ਕਰ ਕਹਿਣਾ ਚਾਹੋਗੇ?
ਅਪੀਲ ਇਹ ਕਰਦੇ ਹਾਂ ਵੀ ਜੁੜੋ ਉਹਨਾਂ ਲੋਕਾਂ ਨਾਲ ਔਰ ਅੱਛੇ ਡਾਕਟਰ ਆਏ ਨੇ ਔਰ ਅੱਛੇ ਹਸਪੀਟਲ ਤੁਹਾਡਾ ਇਲਾਜ ਹੋ ਰਿਹਾ ਹੈ ਔਰ ਫ੍ਰੀ ਆਫ ਕੋਸਟ ਹੋ ਰਿਹਾ ਹੈ, ਤਾਂ ਤੁਸੀਂ ਇਹਦਾ ਜਿੰਨਾ ਵੀ ਹੋ ਸਕਦਾ ਫਾਇਦਾ ਲੈ ਸਕਦੇ ਹੋ ਤੁਸੀਂ। ਧੰਨਵਾਦ।
ਸਿੱਧਾ ਆ ਜਾ, ਚਾਹ ਪੀਣ ਨੂੰ ਪਤਾ, ਆ ਜਾ, ਸਿੱਧਾ ਆ ਜਾ, ਚਾਹ ਪੀ ਰਿਹਾ, ਆ ਜਾ, ਆ ਜਾ, ਆ ਜਾ, ਪਹਿਲਾਂ ਇੱਥੇ ਗੱਲ ਕਰਦੇ ਹਾਂ। ਇੱਧਰ ਆ ਤੂੰ, ਇੱਥੇ ਆ ਤੂੰ,
ਉਹਦੇ ਸਾਹਮਣੇ ਆ ਜਾ, ਆ ਜਾ ਇੱਧਰ ਸਾਹਮਣੇ ਇੱਧਰ।
ਆ ਜਾ। ਤੂੰ ਮੰਗ ਆਏ, ਮਤਲਬ ਕੀ ਤੂੰ ਇੱਥੇ ਸਮਾਂ ਸਮਾਂ ਦੇਣਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਮੈੜੀ ਸਾਹਿਬ ਤੇ ਸੋਢੀ ਦਰਬਾਰ ਦੇ ਵਿੱਚ ਅੱਜ ਅੱਖਾਂ ਦਾ ਕੈਂਪ ਲੱਗ ਰਿਹਾ। ਸੋ ਸਾਧ ਸੰਗਤ ਜੀਓ, ਹੁਮ ਆ ਕੇ ਆਓ, ਆਪਣੀਆਂ ਅੱਖਾਂ ਟੈਸਟ ਕਰਾਓ। ਜੋ ਗੁਰੂ ਘਰ ਦੇ ਵਿੱਚ ਅਖੰਡ ਜਾਪ ਵੀ ਚੱਲ ਰਹੇ ਹਨ, ਜਿਨ੍ਹਾਂ ਦੇ ਕੱਲ੍ਹ ਨੂੰ ਭੋਗ ਪਾਏ ਜਾ ਰਹੇ ਹਨ। ਸਾਧ ਸੰਗਤ ਜੀਓ, ਗੁਰੂ ਕੇ ਲੰਗਰ ਅਤੁੱਟ ਚੱਲ ਰਹੇ ਹਨ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ, ਦੂਰ ਦੁਰੇਡੇ ਵਾਲੀ ਸਾਧ ਸੰਗਤ ਆਓ, ਸਮੇਂ ਦਾ ਲਾਭ ਉਠਾਓ, ਗੁਰੂ ਘਰ ਦੀ ਸੇਵਾ ਕਰਕੇ ਆਪਣੇ ਜਨਮ ਸਫਲੇ ਕਰੋ। ਅੱਖਾਂ ਦੇ ਕੈਂਪ ਲੱਗੇ ਹੋਏ ਹਨ, ਅੱਖਾਂ ਟੈਸਟ ਕੀਤੀਆਂ ਜਾ ਰਹੀਆਂ ਹਨ, ਆਪਰੇਸ਼ਨ ਹੋਣਗੇ, ਉਹਨਾਂ ਦਾ ਆਪ ਇੰਤਜ਼ਾਮ ਕੀਤਾ ਜਾਏਗਾ। ਸੋ ਬੇਨਤੀਆਂ ਪ੍ਰਵਾਨ ਕਰੋ ਜੀ। ਲਾਓ ਹਾਜ਼ਰੀਆਂ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਜੀ।
ਹੋਰ ਜੀ ਡਾਕਟਰ ਸਾਹਿਬ।
ਹਾਂਜੀ ਸਰ, ਹਾਂਜੀ, ਆ ਜਾਓ ਜੀ।
ਮੈਂ ਜਗਦੇਵ ਸਿੰਘ ਸਿੱਧੂ, ਪ੍ਰਧਾਨ ਆਲ ਇੰਡੀਆ ਬਾਬਾ ਵਡਭਾਗ ਸਿੰਘ ਸੇਵਕ ਸੁਸਾਇਟੀ।
ਹਾਂਜੀ ਹਾਂਜੀ।
ਮੈਂ ਧੰਨਵਾਦ ਕਰਦਾ ਨਵਾਂ ਡੇਰਾ ਕਮੇਟੀ ਉੜਾਪੜ ਤੇ ਸੋਢੀ ਦਰਬਾਰ ਦਾ, ਜਿਨ੍ਹਾਂ ਨੇ ਪਿੰਡ ਮੈੜੀ ਦੇ ਵਿੱਚ ਲੋਕਲ ਸੰਗਤਾਂ ਦੇ ਲਈ ਇਹ ਕੈਂਪ ਲਾ ਕੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ। ਇਹ ਸੇਵਾਦਾਰ ਜੋ ਇਹ ਉਪਰਾਲਾ ਇੱਥੇ ਕਰ ਰਹੇ ਨੇ, ਇਹਨਾਂ ਦਾ ਦਰਗਾਹ ਦੇ ਵਿੱਚ ਇਹ ਮਨਜ਼ੂਰ ਹੋ ਜਾਣਾ, ਸੋਢੀ ਪਾਤਸ਼ਾਹ ਨੇ ਕਿਰਪਾ ਕਰਨੀ ਆ। ਮੈਂ ਲਾਸਟ 'ਚ ਇਹੀ ਕਹਾਂਗਾ ਕਿ ਬਾਬਾ ਜੀ ਇਸ ਕਮੇਟੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਇਹਨਾਂ ਸੇਵਾਦਾਰਾਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ। ਪ੍ਰਧਾਨ ਸੁਖਦੇਵ ਸਿੰਘ ਜੀ ਉੜਾਪੜ, ਜੋ ਕਿ ਨਵਾਂ ਡੇਰਾ ਕਮੇਟੀ ਦੇ ਪ੍ਰਧਾਨ ਨੇ, ਸੋਢੀ ਦਰਬਾਰ ਜੋ ਮੈੜੀ ਦੇ ਵਿੱਚ ਬਾਬਾ ਜੀ ਨੇ ਆਪਣੀਆਂ ਸੰਗਤਾਂ ਦੇ ਲਈ ਇਸ ਸਥਾਨ ਦੀ ਸੇਵਾ ਕਰਵਾਈ ਆ, ਉਹਦੇ ਵੀ ਪ੍ਰਧਾਨ ਨੇ। ਇਹ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਸ਼ਿਸ਼ ਕਰਨੀ ਹੈ ਵੀ ਇਸ ਮੇਲੇ 'ਤੇ ਇੱਕ ਸ਼ਾਰਟ ਜਿਹੀ ਬੁੱਕ ਪੰਜਾਹ ਸੱਠ ਪੇਜ ਦੀ ਤਿਆਰ ਕਰਵਾਉਣੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਬਾਬਾ ਜੀ ਦਾ ਅਸਲ ਇਤਿਹਾਸ ਕੀ ਹੈ।
ਚਲੋ ਕਰੋ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਮੈਂ ਬੁਲਾਓ।
ਮੈਂ ਹਾਂਜੀ ਚਲੋ ਬਸ ਇਹ ਆ।
ਜੇ ਆਪਾਂ ਬੁੱਕ ਦੀ ਥਾਂ ਤੇ ਜੇ ਆਪਾਂ ਵੀਡੀਓ ਬਣਵਾਈਏ?
ਨਹੀਂ, ਵੀਡੀਓ ਹਰ ਬੰਦੇ ਦੀ ਅਪਰੋਚ 'ਚ ਨਹੀਂ ਆਉਣੀ, ਬੁੱਕ ਕਿਸੇ ਦੇ ਹੱਥ 'ਚ ਚਲੀ ਜਾਏਗੀ ਪੜੇਗਾ,
ਦੋਵੇਂ ਵੀ ਕਰ
ਚਲੋ ਦੋਵੇਂ
ਕਿਉਂਕਿ
ਸਕਦੇ ਵੀਡੀਓ ਤੇ,
ਕਰ ਸਕਦੇ ਆ ਵੀ, ਕਿਉਂਕਿ
ਹਾਂਜੀ ਕਿਉਂਕਿ
ਕਿਉਂਕਿ ਵੀਡੀਓ ਫਿਰ
ਅੱਜ ਕੱਲ੍ਹ
ਬਾਬਾ
ਯੂਟਿਊਬ ਤੇ।
ਨਿਆਣੇ।
ਵਡਭਾਗ ਸਿੰਘ ਜੀ ਨੂੰ ਜਿਸ ਤਰੀਕੇ ਨਾਲ ਅਸੀਂ ਮੰਨਿਆ ਹੋਇਆ,
ਹਾਂਜੀ।
ਹਾਂਜੀ।
ਅਸੀਂ ਬਹੁਤ ਕੁਝ ਪਾਇਆ।
ਹਾਂਜੀ, ਸਹੀ ਗੱਲ ਆ।
ਅੱਜ ਵਾਹਿਗੁਰੂ ਨੇ ਇੱਥੇ ਮਾਣ ਸਨਮਾਨ ਦਵਾਇਆ, ਪਰ ਜਿਹੜੇ ਸਾਡੇ ਕੁਝ ਲੋਕ ਭਟਕ ਜਾਂਦੇ ਨੇ, ਉਹ ਭੂਤਾਂ ਪ੍ਰੇਤਾਂ ਨੂੰ ਮੁੱਖ ਰੱਖ ਕੇ ਜਾਂ ਬਸ ਉਹੀ ਆ, ਇਹਦੇ ਨਾਲ ਬਾਬਾ ਵਡਭਾਗ ਸਿੰਘ ਜੀ ਦੀ ਇੱਕ ਬਹੁਤ ਵੱਡੀ ਬਦਨਾਮੀ ਹੈ।
ਹਾਂਜੀ।
ਉਹਨਾਂ ਦੇ ਜੀਵਨ ਤੇ ਇੱਕ ਕਿੰਤੂ ਦਾ ਚਿੰਨ੍ਹ ਲੱਗ ਗਿਆ।
ਹਾਂਜੀ। ਹਾਂਜੀ।
ਹਾਂਜੀ, ਬਾਹਰ ਵੀ ਏਦਾਂ ਹੀ ਆ ਸਾਰੇ, ਬਸ ਇਹੀ ਕਹਿੰਦੇ ਆ ਕਿ ਜਦੋਂ ਕਹੀਦਾ ਬਾਬਾ ਵਡਭਾਗ ਸਿੰਘ ਜੀ ਨੂੰ ਮੰਨਦੇ ਆ, ਤਾਂ ਏਦਾਂ ਹੀ ਕਹਿੰਦੇ ਆ ਵੀ ਉਹ ਤਾਂ ਅਹ, ਪੰਥ ਤੋਂ ਕੱਢੇ ਹੋਏ।
ਤੁਸੀਂ ਇੱਕ ਦੋ ਵਾਰੀ ਇਹ ਬੋਰਡ ਦੇ ਸਾਹਮਣੇ ਖੜ ਕੇ ਪੜ੍ਹ ਕੇ ਦੇਖਣਾ, ਫਿਰ ਸੋਚਣਾ ਵੀ ਬਾਬਾ ਜੀ ਦਾ ਜੀਵਨ ਕੀ ਸੀ।
ਹਾਂਜੀ।
ਅਸੀਂ ਇਹਦੀਆਂ ਕਈ ਕਿਤਾਬਾਂ ਚੋਂ ਮਤਲਬ ਕਿ ਇਕੱਠਾ ਕਰਿਆ ਲਿਟਰੇਚਰ, ਤੇ ਉਹਨੂੰ ਆਪਾਂ ਮਤਲਬ ਲੇਖਕ ਉਹੀ ਰਹਿਣਗੇ, ਅਸੀਂ ਕੋਈ ਲੇਖਕ ਨਹੀਂ ਬਦਲਾਂਗੇ।
ਲਿਟਰੇਚਰ। ਹਾਂਜੀ।
ਅਸੀਂ ਅੰਦਰੂਨ ਸਵਾਏ ਹੋਏ ਤੋਂ ਕਿੰਨੇ ਪੰਨਿਆਂ ਦਾ ਪਹਿਲਾਂ ਹੋਏਗਾ, ਉਹ ਡਾਕਟਰ ਹਰਭਜਨ ਸਿੰਘ ਹੀ ਰਹਿਣਗੇ। ਜਿਹਦਾ ਜਿਹਦਾ ਵੀ ਇਸ ਮਤਲਬ ਬਾਬਾ ਵਡਭਾਗ ਸਿੰਘ ਜੀ ਦੇ ਇਤਿਹਾਸ ਦੇ ਬਾਰੇ ਚ ਸਹਿਯੋਗ ਆ ਲੇਖਕ ਦਾ, ਨਾ ਉਹਨਾਂ ਦੇ ਰਹਿਣਗੇ। ਅਸੀਂ ਕੁਛ ਨਹੀਂ ਲੈਣਾ, ਅਸੀਂ ਤਾਂ ਕਿਤਾਬ ਹਰ ਬੰਦੇ ਦੇ ਹੱਥਾਂ ਤੱਕ ਦੇਣੀ ਫਰੀ ਸਰ।
ਫ੍ਰੀ ਸਰਕੂਲੇਟ ਕਰਾਂਗੇ। ਚਲੋ ਠੀਕ ਆ, ਕਰੋ ਤੁਸੀਂ ਉਪਰਾਲਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ ਬਾਪੂ ਜੀ, ਕਰੋ ਹੁਣ। ਹੈ ਜੀ, ਠੀਕ ਆ ਪੁੱਤਰ, ਡਟ ਜਾਓ।
ਅੱਛਾ, ਠੀਕ ਹੈ, ਠੀਕ ਹੈ, ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਿਮਾਚਲ ਦੇ ਵਿੱਚ ਮੈੜੀ ਦੇ ਵਿੱਚ ਸੋਢੀ ਦਰਬਾਰ ਦੇ ਵਿੱਚ ਗੁਰਦੁਆਰਾ ਨਵਾਂ ਡੇਰਾ ਸਾਹਿਬ ਉੜਾਪੜ ਦੀਆਂ ਸਮੂਹ ਸੰਗਤਾਂ ਵੱਲੋਂ ਅੱਖਾਂ ਦਾ ਫ੍ਰੀ ਕੈਂਪ, ਜਾਂਚ ਕੈਂਪ ਤੇ ਆਪਰੇਸ਼ਨ ਕੈਂਪ ਲਾਇਆ ਗਿਆ, ਜਿੱਥੇ ਹਿਮਾਚਲ ਦੇ ਪਿੰਡ ਮੈੜੀ ਦੇ ਆਸ-ਪਾਸ ਦੇ ਪਿੰਡਾਂ ਤੋਂ ਬਹੁਤ ਸਾਰੇ ਮਰੀਜ਼ਾਂ ਨੇ ਆਪਣੀਆਂ ਅੱਖਾਂ ਚੈੱਕ ਕਰਾਈਆਂ ਤੇ ਉਹਨਾਂ ਦੇ ਆਪਰੇਸ਼ਨ ਵੀ ਅੱਜ ਕੀਤੇ ਜਾ ਰਹੇ ਆ। ਤੇ ਇੱਥੋਂ ਜਿੰਨੇ ਵੀ ਆਪਰੇਸ਼ਨ ਹੋਣਗੇ, ਜਿੰਨੇ ਮਰੀਜ਼ ਹੋਣਗੇ, ਉਹਨਾਂ ਨੂੰ ਲਿਫਟ ਕਰਕੇ ਇੱਥੋਂ ਆਪਾਂ ਨੂੰ ਪੰਜਾਬ ਲੈ ਕੇ ਜਾਵਾਂਗੇ ਬੰਗਾ ਹਸਪੀਟਲ ਦੇ ਵਿੱਚ, ਜਿੱਥੇ ਇਹਨਾਂ ਦੇ ਆਪਰੇਸ਼ਨ ਕਰਕੇ ਕੱਲ੍ਹ ਨੂੰ ਇਹਨਾਂ ਨੂੰ ਵਾਪਸ ਲਿਆਂਦਾ ਜਾਵੇਗਾ। ਤੇ ਅੱਗੇ ਤੋਂ ਜਿਹੜਾ ਚੈੱਕਅਪ ਹੋਏਗਾ, ਇਸੇ ਸਥਾਨ ਤੇ ਡਾਕਟਰ ਸਾਹਿਬ ਬੈਠ ਕੇ ਮਰੀਜ਼ਾਂ ਦਾ ਦੇਖਭਾਲ, ਮਰੀਜ਼ਾਂ ਦੇ ਜੋ ਫੋਲੋ ਅਪ ਕਰਨਗੇ, ਸਾਰਾ ਕੁਝ ਹੋਏਗਾ। ਤੇ ਇਹ ਇਹ ਸਾਰਾ ਉਪਰਾਲਾ ਜਿਹੜਾ ਹੈਗਾ ਗੁਰੂ ਦੀਆਂ ਸੰਗਤਾਂ ਜਿਹੜੀਆਂ, ਬਾਬਾ ਜੀ ਦੀਆਂ ਸੰਗਤਾਂ, ਗੁਰੂ ਦੇ ਸੇਵਾਦਾਰ, ਜਿੰਨੀਆਂ ਵੀ ਸੰਗਤਾਂ ਵਿਦੇਸ਼ਾਂ ਵਿੱਚ ਰਹਿੰਦੀਆਂ, ਸੰਗਤਾਂ ਇੱਥੋਂ ਦੀਆਂ, ਗੁਰਦੁਆਰਾ ਨਵਾਂ ਡੇਰਾ ਸਾਹਿਬ ਵੜਾਪੜ ਦੀਆਂ ਸਮੂਹ ਪ੍ਰਬੰਧਕ ਕਮੇਟੀ, ਸਾਰੇ ਸੇਵਾਦਾਰਾਂ ਸੰਗਤਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਇਹ ਇੱਥੇ ਮੈੜੀ ਦੇ ਵਿੱਚ ਇੱਕ ਸੌ ਦੋ, ਇੱਕ ਸੌ ਇੱਕ ਅਸਥਾਨ ਜਿਹੜੇ ਆ ਬਾਬਾ ਵਡਭਾਗ ਸਿੰਘ ਜੀ ਦੇ ਬਣੇ ਹੋਏ ਹਨ ਮੈੜੀ ਪਿੰਡ ਦੇ ਵਿੱਚ, ਜਿੱਥੇ ਕਿ ਮੇਨ ਗੁਰਦੁਆਰਾ ਸਾਹਿਬ ਬਾਬਾ ਜੀ ਦਾ ਆ। ਤੇ ਲੇਕਿਨ ਇਹ ਜਿਹੜਾ ਇੱਕ ਇੱਥੋਂ ਦੇ ਲੋਕਾਂ ਦੇ, ਇੱਥੋਂ ਦੇ ਵਸਨੀਕਾਂ ਦੇ ਦੱਸਣ ਦੇ ਅਨੁਸਾਰ ਇਹ ਪਹਿਲਾ ਕੈਂਪ ਆ ਇੱਥੇ ਜੀ ਜਿਹੜਾ ਅੱਜ ਲੱਗ ਰਿਹਾ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਡੀਆਂ ਸੰਗਤਾਂ ਸਾਡੇ ਸੇਵਾਦਾਰਾਂ ਦੇ ਸਿਰਾਂ ਤੇ ਇਸੇ ਤਰ੍ਹਾਂ ਹੱਥ ਰੱਖਣ, ਤਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਆਪਾਂ ਅੱਗੇ ਤੋਂ ਵੀ ਜਾਰੀ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੇ ਇੱਥੋਂ ਲੈ ਕੇ ਜਾਣੇ ਆ, ਉਹਨਾਂ ਦਾ ਕੋਈ ਖਰਚਾ ਤਾਂ ਨਹੀਂ ਹੋਏਗਾ ਜੀ? ਉਹਨਾਂ ਦਾ ਖਾਣ ਪੀਣ ਦਾ?
ਇਹ ਸਾਰਾ ਫ੍ਰੀ, ਇਹ ਜਿਹੜਾ ਸਾਰਾ ਫ੍ਰੀ ਚੈੱਕਅਪ ਤੇ ਆਪਰੇਸ਼ਨ ਕੈਂਪ ਆ, ਕਿਸੇ ਦਾ ਕੋਈ ਅ, ਖਰਚਾ ਨਹੀਂ ਹੈ। ਇਹ ਸਾਰਾ ਸੰਗਤਾਂ ਤੇ ਗੁਰੂ ਦੇ ਸੇਵਾਦਾਰਾਂ ਵੱਲੋਂ, ਸੰਗਤਾਂ ਵੱਲੋਂ ਮਿਲ ਜੁਲ ਕੇ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ। ਕਿਸੇ ਦੇ ਕੋਈ ਇੱਥੇ ਕੋਈ ਫੀਸ ਨਹੀਂ ਹੈ, ਕੁਛ ਨਹੀਂ ਹੈ, ਆਉਣ ਜਾਣ ਦਾ ਕੋਈ ਕਿਰਾਇਆ ਨਹੀਂ ਹੈ। ਕਿਤੇ ਜਿਹੜਾ ਲੈ ਕੇ ਜਾਣਾ ਉਹ ਵੀ ਅਸੀਂ ਗੁਰੂ ਘਰ ਦੇ ਖਰਚੇ ਵਿੱਚੋਂ ਹੀ ਲੈ ਕੇ ਜਾਵਾਂਗੇ, ਤੇ ਇਸ ਤਰ੍ਹਾਂ ਦਾ ਕੋਈ ਨਹੀਂ।
ਉਹਨਾਂ ਨੂੰ ਬਤਾ ਦੇਣਾ ਸੀ।
ਪਰਚੀ ਬਣਾਓ ਪਹਿਲੇ, ਇਹ ਥੋੜ੍ਹੀ ਤੁਸੀਂ ਉਦਘਾਟਨ ਕੀਤਾ ਤਾਂ ਇਹ ਪਰਚੀਆਂ ਨਾਲ ਚੱਲਣਾ। ਉਹ ਵੀ ਨੰਬਰ ਪਾਉਣਾ, ਪੰਤਾਲੀਵਾਂ ਨੰਬਰ ਹੈ ਜਿਹੜਾ ਦੂਏ ਨੰਬਰ
ਤੂੰ ਲੋ ਚਾਹੇ ਪਿੱਛੇ ਆਓ, ਬਸ ਮੈਡੀ ਵਾਲਾ ਨੰਬਰ ਲੱਗਣਾ।
ਇਹ ਇਹ ਬੋਲੀ ਸਕਦੇ ਪਰਚੀ ਆ ਬਣਾਈ ਬੋਲੀ ਸਕਦੇ ਪਰਚੀ
ਕਿਹੜੇ ਤੇ ਵੀ ਲਾਈਨ ਚ ਲੱਗੋ।
ਬੇਟੇ।
ਲੈਣੀ ਹੈ।
ਇਹ ਚ ਹਲਕਾ ਹੈਗਾ, ਚਿੱਟਾ ਮੋਤੀ ਹੋਊਗਾ।